ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ, ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਪੰਚਮ ਪਾਤਸ਼ਾਹ, ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਪੁੰਜ, ਨਾਮ ਕੇ ਜਹਾਜ਼, ਪਾਤਸ਼ਾਹ ਜੀ ਪੰਚਮ ਪਿਤਾ ਜੀ ਦੀ ਬਾਣੀ ਭਾਈ ਆਸਾ ਰਾਗ ਚੱਲ ਰਿਹਾ ਹੈ, ਜਿਹਦੇ ਵਿੱਚ ਪਾਤਸ਼ਾਹ ਜੀ ਦੇ 42 ਸ਼ਬਦ ਸੰਪੂਰਨ ਹੋਏ ਸੀ। ਇਹ ਅਗਲਾ ਸ਼ਬਦ ਮਹਾਰਾਜ ਜੀ 381 ਅੰਗ ਤੇ ਪਾਤਸ਼ਾਹ ਜੀ ਦਾ ਇਹ ਸ਼ਬਦ ਸੁਭਾਇਮਾਨ ਹੈ। ਆਪਣੀ ਰਸਨਾ ਤੋਂ ਭਾਈ ਪੰਚਮ ਪਾਤਸ਼ਾਹ ਜੀ ਸ਼ਬਦ ਦੀ ਰਮਤਾ ਕਰਦੇ ਹਨ ਜੀ। ਆਸਾ ਮਹੱਲਾ ਪੰਜਵਾਂ। ਉਦਮ ਕਰਤ ਹੋਵੈ ਮਨ ਨਿਰਮਲ, ਨਾਚੇ ਆਪ ਨਚਾ ਨਿਵਾਰੈ। ਪੰਚ ਜਨਾ ਲੈ ਵਸਗਤ ਰਾਖੈ, ਮਨ ਮੈਂ ਏਕ ਓੰਕਾਰੇ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਪੰਚਮ ਪਾਤਸ਼ਾਹ ਜੀ ਇਹ ਸ਼ਬਦ ਦੀ ਮਮਤਾ ਕਰਦੇ ਹੋਏ ਬਚਨ ਕਰਦੇ ਹਨ। ਜਗਿਆਸੂ ਮੁਖ ਦੁਆਰਾ ਸ਼ਬਦ ਉਚਾਰਨ ਕਰਦੇ ਹਨ, ਉਦਮ ਕਰਤ ਹੋਵੇ ਮਨ ਨਿਰਮਲ। ਕਹਿੰਦੇ ਉਦਮ ਕਰਦਿਆਂ ਹੀ ਮਨ ਜਿਹੜਾ ਹੈ, ਪਾਤਸ਼ਾਹ ਜੀ ਕਹਿੰਦੇ ਨਿਰਮਲ ਹੁੰਦਾ ਹੈ। ਜਦੋਂ ਕੋਈ ਜਗਿਆਸੂ ਗੁਰਮੁਖ ਪਿਆਰਾ ਉਦਮ ਕਰਕੇ ਮਨ ਨੂੰ ਉਹਦੇ ਚਰਨਾਂ ਦੇ ਵਿੱਚ ਭੇਟ ਕਰਦਾ ਹੈ, ਅਰਪਣ ਕਰਦਾ ਹੈ, ਤੇ ਸਹਿਜੇ ਸਹਿਜੇ ਮਨ ਉਹਦੇ ਚਰਨਾਂ ਵਿੱਚ ਅਰਪਣ ਹੁੰਦਾ ਹੈ। ਜਿਵੇਂ ਸਰੀਰਕ ਤੌਰ ਤੇ ਅਸੀਂ ਉਦਮ ਕਰਕੇ ਗੁਰੂ ਚਰਨਾਂ ਵਿੱਚ ਆਉਂਦੇ ਹਾਂ, ਮਸਤਕ ਰੱਖ ਕੇ ਮੱਥਾ ਟੇਕਦੇ ਹਾਂ, ਉੱਥੇ ਮਨ ਵੀ ਹਾਜ਼ਰ ਹੋਣਾ ਚਾਹੀਦਾ। ਤੇ ਗੁਰਮੁਖ ਜਿਹੜੇ ਹਨ ਮਹਾਰਾਜ ਜੀ ਕਹਿੰਦੇ ਉਹਨਾਂ ਦਾ ਹੀ ਫਰਕ ਹੁੰਦਾ, ਉਹਨਾਂ ਦਾ ਮਨ ਵੀ ਹਾਜ਼ਰ ਹੁੰਦਾ ਹੈ। ਉਦਮ ਕਰਕੇ ਮਨ ਨੂੰ ਉਹਦੇ ਚਰਨਾਂ ਦੇ ਵਿੱਚ ਜਿਵੇਂ ਸੀਸ ਟਿਕਾਉਂਦੇ ਹਨ, ਉਵੇਂ ਮਨ ਹੀ ਉਹਨੂੰ ਭੇਟਾ ਕਰਦੇ ਹਨ। ਨਹੀਂ ਤਾਂ ਹਿਰਦੇ ਦੇ ਵਿੱਚ ਮਹਾਰਾਜ ਜੀ ਕਹਿੰਦੇ ਸਰੀਰ ਕਰਕੇ ਤਾਂ ਗਿਣਤੀ ਨਹੀਂ ਹੈ ਕਿੰਨੇ ਕੁ ਉਹਦੇ ਭਗਤ ਹਨ। ਸ੍ਰਿਸ਼ਟੀ ਦੇ ਵਿੱਚ, ਦੁਨੀਆ ਦੇ ਵਿੱਚ, ਪ੍ਰਿਥਵੀ ਤੇ ਗਿਣਤੀ ਤੋਂ ਪਰਾਂ ਉਹਦੇ ਭਗਤ ਹਨ ਜਿਹੜੇ ਉਹਨੂੰ ਮਸਤਕ ਰੱਖ ਕੇ ਮੱਥਾ ਟੇਕਦੇ ਹਨ। ਗਿਣਤੀ ਨਹੀਂ ਅਸੀਂ ਕਰ ਸਕਦੇ। ਕੋਈ ਕਿਸ ਨਾਮ ਦੇ ਨਾਲ ਉਹਨੂੰ ਮੱਥਾ ਟੇਕ ਰਿਹਾ, ਕੁਛ ਕਿਸ ਨਾਮ ਦੇ ਨਾਲ ਉਹਨੂੰ ਮਸਤਕ ਰੱਖ ਰਿਹਾ। ਪਰ ਮਨ ਕਰਕੇ ਬਹੁਤ ਵਿਰਲੇ ਹਨ ਜਿਹੜੇ ਦੋਵੇਂ ਪੱਖਾਂ ਤੋਂ ਮੱਥਾ ਟੇਕਦੇ ਹਨ, ਜਿਨ੍ਹਾਂ ਦਾ ਮਨ ਵੀ ਉਨਾ ਹੀ ਸੁੱਧ ਹੈ, ਨਿਰਮਲ ਹੈ, ਮਨ ਵੀ ਨਾਲ ਹੀ ਮੱਥਾ ਟੇਕਦਾ, ਹਾਜ਼ਰ ਰਹਿੰਦਾ। ਤੇ ਮਹਾਰਾਜ ਜੀ ਕਹਿੰਦੇ ਉਹ ਪ੍ਰਵਾਨ ਹੈ। ਤੇ ਮਹਾਰਾਜ ਜੀ ਕਹਿੰਦੇ ਗੁਰਸਿੱਖ ਸਦਾ ਉਦਮ ਕਰਦਾ ਹੈ, ਉਦਮ ਕਰਤ ਹੋਵੇ ਮਨ ਨਿਰਮਲ। ਤੇ ਫਿਰ ਆ ਨਿਰਮਲ ਕਰਦਾ ਜਦੋਂ ਮਨ ਨੂੰ, ਮਹਾਰਾਜ ਜੀ ਕਹਿੰਦੇ ਆਪ ਨਿਵਾਰੇ, ਆਪੇ ਦਾ ਰੋਗ ਟੁੱਟ ਜਾਂਦਾ। ਜਿਹੜਾ ਆਪੇ ਦਾ ਰੋਗ ਨਾ, ਹੰਕਾਰ ਦਾ, ਹਉਮੈ ਦਾ, ਉਹ ਲਹਿ ਜਾਂਦਾ। ਜਦੋਂ ਮਨ ਨੀਵਾਂ ਹੁੰਦਾ ਨਾ, ਫਿਰ ਆਪੇ ਦਾ ਰੋਗ ਉਤਰਦਾ। ਜਿੰਨਾ ਚਿਰ ਮਨ ਪੱਖੋਂ ਭਾਵੇਂ ਸਰੀਰ ਪੱਖੋਂ ਨੀਵੇਂ ਹੋਏ ਜਾਈਏ, ਮਨ ਜਿਹੜਾ ਹੈ ਹੰਕਾਰ ਵਿੱਚ ਹੈ, ਹਉਮੈ ਵਿੱਚ ਹੈ। ਮਹਾਰਾਜ ਜੀ ਕਹਿੰਦੇ ਫਿਰ ਉਹ ਹਿਰਦੇ ਦੇ ਵਿੱਚ ਮਹਾਰਾਜ ਜੀ ਕਹਿੰਦੇ ਸਹਿਜ ਸੰਤੋਖ ਜਿਹੜਾ ਉਹ ਨਹੀਂ ਆ ਸਕਦਾ। ਮਨ ਜਿਹੜਾ ਹੈ ਉਹ ਵੀ ਉਨਾ ਹੀ ਨੀਵਾਂ ਹੋਣਾ ਚਾਹੀਦਾ ਜਿੰਨਾ ਤਨ ਨੀਵਾਂ ਹੁੰਦਾ ਸਾਡਾ। ਤੇ ਗੁਰਮੁਖਾਂ ਦਾ ਇਹ ਸੁਭਾਅ ਹੁੰਦਾ, ਉਹ ਮਨ ਨੂੰ ਤਾਂ ਨੀਵਿਆਂ ਕਰਦੇ ਹਨ, ਮਨ ਤਨ ਦੋਵੇਂ ਸੌਂਪ ਕੇ ਚਲੋ ਆਪਾ ਭਾਵ ਗਵਾਉਂਦੇ ਨੇ, ਆਪਣੇ ਆਪ ਨੂੰ ਸਵਾਰਦੇ ਹਨ, ਉਹ ਦੂਜਿਆਂ ਨੂੰ ਬਾਅਦ 'ਚ ਸਵਾਰਦੇ ਹਨ। ਜੇ ਆਪਣਾ ਹੀ ਭਾਂਡਾ ਖਾਲੀ ਹੈ, ਕੁਝ ਪਿਆ ਨਹੀਂ ਹੈ, ਫਿਰ ਦੂਜਿਆਂ ਨੂੰ ਕਿਵੇਂ ਸਵਾਰ ਸਕਦੇ ਹਨ? ਪੰਚਮ ਪਾਤਸ਼ਾਹ ਜੀ ਕਹਿੰਦੇ ਗੁਰਮੁਖ ਜਿਹੜੇ ਹਨ ਉਹ ਨਿਰਮਲ ਮਨ ਦੇ ਨਾਲ ਆਪਾ ਭਾਵ ਗਵਾ ਲੈਂਦੇ ਹਨ। ਤੇ ਬਚਨ ਕਰਦੇ ਹਨ ਮਹਾਰਾਜ, ਪੰਚ ਜਨਾ ਕੈ ਵਸ ਗਤ ਰਾਖੈ। ਪੰਜ ਜਿਹੜੇ ਵਿਕਾਰ ਹਨ, ਇਹ ਰੋਗ ਹਨ, ਚੋਰ ਹਨ, ਕਰਸਾਨ, ਉਹਨਾਂ ਤੇ ਵੀ ਕੰਟਰੋਲ ਹੋ ਜਾਂਦਾ। ਉਹ ਵਸ ਵਿੱਚ ਆ ਜਾਂਦੇ ਨੇ ਗੁਰਮੁਖਾਂ ਦੇ। ਮਹਾਰਾਜ ਜੀ ਕਹਿੰਦੇ ਉਹਨਾਂ ਤੇ ਉਹ ਕੰਟਰੋਲ ਪਾ ਲੈਂਦੇ ਹਨ। ਇਹੀ ਫਰਕ ਹੁੰਦਾ ਉਹਨਾਂ ਦੇ ਵਿੱਚ ਤੇ ਆਮ ਆਦਮੀ 'ਚ।
ਪੰਚ ਜਨਾ ਕੈ ਵਸਗਤ ਰਾਖੈ, ਉਹ ਵਸ ਕਰਕੇ ਰੱਖਦੇ ਨੇ ਇਹਨਾਂ ਨੂੰ, ਸਾਡੇ ਕੰਟਰੋਲ ਤੋਂ ਪਰੇ ਹਨ, ਪਰ ਉਹਨਾਂ ਦੇ ਪੰਜੇ ਵਿਕਾਰ ਵਸ ਵਿੱਚ ਕਰ ਲਏ ਜਾਂਦੇ ਹਨ। ਮਹਾਰਾਜ ਜੀ ਨੇ ਫਿਰ ਉਹ ਮਨ ਮੈਂ ਏਕ ਓੰਕਾਰ ਹੈ, ਉਹਨਾਂ ਦੇ ਮਨ ਵਿੱਚ ਇੱਕੋ ਹੀ ਪਰਮਾਤਮਾ ਦਾ ਨਾਮ ਟਿਕ ਜਾਂਦਾ, ਇੱਕੋ ਹੀ ਪਰਮਾਤਮਾ ਪ੍ਰਕਾਸ਼ ਹੋ ਜਾਂਦਾ ਹੈ, ਮਨ ਨਿਰਮਲ ਹੋ ਜਾਂਦਾ। ਤੇਰਾ ਜਨ ਨਿਰਤ ਕਰੇ ਗੁਣ ਗਾਵੈ। ਮਹਾਰਾਜ ਜੀ ਰਹਾਉ ਦੀ ਪੰਕਤੀ ਵਿੱਚ ਕੇਂਦਰੀ ਭਾਵ ਕਰ ਦਰਸਾਉਂਦੇ ਹਨ। ਕਹਿੰਦੇ ਫਿਰ ਉਹਨਾਂ ਦਾ ਮਨ ਜਿਹੜਾ ਹੈ ਉਹ ਨਿਰਤ ਕਰਦਾ ਹੈ, ਨਿਰਤਕਾਰੀ ਕਰਦਾ, ਨਾਚ ਨੱਚਦਾ ਉਹਦੇ, ਨਿਰਤ ਕਰਨਾ ਨਾਚ ਕਰਨਾ। ਤੇਰਾ ਮਨ ਨਿਰਤ ਕਰੇ ਗੁਣ ਗਾਵੈ। ਦੁਨੀਆ ਬਾਹਰੋਂ ਨਾਚ ਕਰਦੀ ਹੈ ਨਾ, ਨਿਰਤਕਾਰੀਆਂ ਕਰਦਾ ਕੋਈ, ਕੋਈ ਕਿਹਦਾ ਭਗਤ ਹੈ, ਕੋਈ ਕਿਸੇ ਦੇਵਤੇ ਦਾ, ਕੋਈ ਕਿਸੇ ਦਾ ਭਗਤ ਹੈ, ਆਪੋ ਆਪਣੇ ਗੁਰੂ ਅੱਗੇ ਨਾਚ ਕਰਦੇ ਹਨ ਲੋਕ। ਆਪਾਂ ਵੇਖਦੇ ਹਾਂ ਨਾ, ਬਾਹਰ ਮੁਖੋਂ ਲੋਕ ਨੱਚਦੇ ਹਨ, ਕੋਈ ਕਿਸੇ ਦੇਵੀ ਮਾਤਾ ਅੱਗੇ ਨੱਚੀ ਜਾਂਦਾ, ਕੋਈ ਕਿਸੇ ਦੇਵਤੇ ਅੱਗੇ ਨੱਚੀ ਜਾਂਦਾ, ਉਹਨਾਂ ਦਾ ਆਪਣੀ ਭਗਤੀ ਹੈ। ਪਰ ਗੁਰਮੁਖ ਜਿਹੜਾ ਉਹ ਕਦੀ ਨੱਚਦਾ ਨਹੀਂ ਦੇਖਿਆ ਹੋਏਗਾ ਤੁਸੀਂ। ਜਿਹੜਾ ਗੁਰਮੁਖ ਹੈ ਨਾ, ਉਹ ਬਾਹਰੋਂ ਨਹੀਂ ਕਦੀ ਨੱਚਦਾ ਦੇਖਿਆ ਹੋਏਗਾ ਗੁਰੂ ਅੱਗੇ ਕਿ ਭੰਗੜਾ ਪਾਈ ਜਾਵੇ ਗੁਰੂ ਅੱਗੇ। ਜਿਹੜਾ ਭੰਗੜਾ ਪਾਏਗਾ ਗੁਰੂ ਅੱਗੇ, ਉਹ ਗੁਰਮੁਖ ਨਹੀਂ ਹੋ ਸਕਦਾ, ਕਿਉਂਕਿ ਉਹਨਾਂ ਦਾ ਮਨ ਜਿਹੜਾ ਤਨ ਨਹੀਂ, ਮਨ ਭੰਗੜਾ ਪਾਉਂਦਾ, ਉਹ ਨਿਰਤਕਾਰੀ ਮਨ ਦੇ ਰਾਹੀਂ ਕਰਦੇ ਹਨ ਗੁਰਮੁਖ। ਤੇ ਮਹਾਰਾਜ ਜੀ ਇੱਥੇ ਬਚਨ ਵੀ ਕਰਦੇ ਹਨ, ਤੇਰਾ ਜਨ ਨਿਰਤ ਕਰੇ ਗੁਣ ਗਾਵੇ। ਉਹਦੇ ਗੁਣ ਗਾ ਕੇ ਉਹ ਨਿਰਤ ਕਰਦਾ ਹੈ, ਉਹਦੀ ਬਾਣੀ ਨੂੰ, ਉਹਦੀ ਉਸਤਤ ਨੂੰ ਗਾ ਕੇ, ਉਹਦੇ ਗੁਣਾਂ ਨੂੰ ਗਾ ਕੇ, ਉਹਦੀ ਮਹਿਮਾ ਨੂੰ ਗਾ ਕੇ ਉਹਦਾ ਹਿਰਦਾ ਜਿਹੜਾ ਨਾ, ਉਹਦੇ ਵਿੱਚ ਪੰਜ ਅਨਹਦ ਵਾਜੇ ਜਿਹੜੇ ਨੇ ਉਹ ਵੱਜਦੇ ਹਨ, ਉਹਦੇ ਨਾਲ ਹੀ ਉਹ ਨਿਰਤਕਾਰੀ ਕਰਦਾ ਹੈ। ਉਹਦਾ ਉਹੀ ਨਾਚ ਹੁੰਦਾ ਹੈ, ਉਹੀ ਨਿਰਤਕਾਰੀ ਹੁੰਦੀ ਗੁਰਮੁਖ ਦੀ। ਉਹ ਗੁਣ ਗਾ ਕੇ ਹੀ ਪ੍ਰਸੰਨ ਕਰ ਲੈਂਦਾ ਮਾਲਕ ਨੂੰ। ਤੇ ਬਚਨ ਕਰਦੇ ਨੇ ਪਾਤਸ਼ਾਹ ਜੀ, ਰਬਾਬ ਪਖਾਵਜ ਤਾਲ ਘੁੰਗਰੂ ਅਨਹਦ ਸ਼ਬਦ ਵਜਾਵੈ। ਇਹ ਸਭ ਕੁਝ ਫਿਰ ਧਾਰਨ ਕਰਨ ਦੀ ਲੋੜ ਨਹੀਂ ਪੈਂਦੀ। ਜਿਵੇਂ ਬਾਹਰੋਂ ਕਈ ਭਗਤ ਧਾਰਨ ਕਰਦੇ ਨੇ, ਘੁੰਗਰੂ ਬੰਨ੍ਹ ਕੇ ਨੱਚੀ ਜਾਂਦੇ ਹਨ, ਉਹਨਾਂ ਦਾ ਸਭ ਕੁਝ ਨਿਰਤਕਾਰੀ ਨਾਮ ਵਿੱਚ ਹੀ ਹੁੰਦੀ ਹੈ। ਰਬਾਬ, ਪਖਾਵਜ, ਤਾਲ, ਮਰਦੰਗ, ਘੁੰਗਰੂ ਬੰਨ੍ਹਣੇ, ਅਨਾਹਦ ਸ਼ਬਦ ਵਜਾਵੇ। ਮਹਾਰਾਜ ਜੀ ਕਹਿੰਦੇ ਉਹ ਮਾਲਕ ਅਨਾਹਦ ਦੇ ਵਿੱਚ ਹੀ, ਸ਼ਬਦ ਦੇ ਵਿੱਚ ਹੀ ਉਹਨਾਂ ਨੂੰ ਆਨੰਦ ਬਖਸ਼ ਦਿੰਦਾ। ਸ਼ਬਦ ਦੇ ਰਾਹੀਂ ਇਹ ਸਭ ਕੁਛ ਮਾਲਕ ਦੀ ਪ੍ਰਾਪਤੀ ਹੋ ਜਾਂਦੀ ਹੈ। ਉਹਨਾਂ ਨੂੰ ਬਾਹਰੋਂ ਨਾ ਰਬਾਬ, ਨਾ ਘੁੰਗਰੂ, ਨਾ ਤਾਲ, ਨਾ ਇਹ ਸਭ ਕੁਛ ਵਜਾਉਣ ਦੀ ਲੋੜ ਹੀ ਨਹੀਂ ਪੈਂਦੀ। ਉਹ ਮਨ ਹਿਰਦਾ ਹੀ ਉਹਨਾਂ ਦਾ ਵੱਜਦਾ, ਉਹਦੇ ਨਾਮ ਦੀ ਧੁਨ ਦੇ ਵਿੱਚ, ਅਨਹਦ ਧੁਨ ਦੇ ਵਿੱਚ ਹਿਰਦਾ ਸ਼ਬਦ ਵਜਾਉਂਦਾ। ਹਿਰਦਾ ਉਹਦੇ ਚਰਨਾਂ ਵਿੱਚ ਸਦਾ ਹੀ ਨਾਮ ਬਾਣੀ ਨੂੰ ਜਦੋਂ ਅੰਦਰੋਂ ਜਪਦੇ ਹਨ, ਮਹਾਰਾਜ ਜੀ ਕਹਿੰਦੇ ਉਹਨਾਂ ਨੂੰ ਪ੍ਰਾਪਤੀ ਹੋ ਜਾਂਦੀ ਹੈ। ਰਹਾਉ। ਵਿਸ਼ਰਾਮ ਦੇ ਕੇ ਪਾਤਸ਼ਾਹ ਜੀ ਬਚਨ ਕਰਦੇ ਹਨ ਜੀ, ਪ੍ਰਥਮੈ ਮਨ ਪਰਬੋਧੈ ਆਪਣਾ, ਪਾਛੇ ਅਵਰ ਰਝਾਵੈ। ਤੇ ਮਹਾਰਾਜ ਜੀ ਕਹਿੰਦੇ ਪਹਿਲੋਂ ਮਨ ਨੂੰ ਸੋਧਦੇ ਹਨ। ਪ੍ਰਥਮੈ ਪਹਿਲ ਉਹਨਾਂ ਦੀ ਹੁੰਦੀ ਹੈ, ਪ੍ਰਥਮੈ ਕਿ ਮਨ ਨੂੰ ਪ੍ਰਬੋਧਨਾ, ਮਨ ਨੂੰ ਟਿਕਾਣਾ, ਮਨ ਨੂੰ ਸਹਿਜ ਵਿੱਚ ਲਿਆਉਣਾ, ਆਪਣੇ ਆਪ ਨੂੰ ਸੁੱਧ ਕਰਨਾ ਮਨ ਨੂੰ, ਤੇ ਪਿੱਛੋਂ ਫਿਰ ਦੂਜਿਆਂ ਨੂੰ ਸਮਝਾਉਂਦੇ ਹਨ। ਆਪਣਾ ਪ੍ਰਥਮੇ ਮਨ ਪ੍ਰਬੋਧੇ ਆਪਣਾ, ਪਾਛੇ ਅਵਰ ਰਝਾਵੈ। ਫਿਰ ਇਹ ਨਹੀਂ ਕਿ ਆਪ ਰੱਜ ਜਾਂਦੇ ਤੇ ਦੂਜਿਆਂ ਨੂੰ ਪੁੱਛਦੇ ਨਹੀਂ। ਉਹ ਆਪ ਤਾਂ ਬਾਣੀ ਨੂੰ ਪੜ੍ਹ ਕੇ ਉਹ ਰੱਜੇ ਹੁੰਦੇ ਹਨ ਗੁਰਮੁਖ ਜਨ, ਉਹ ਫਿਰ ਦੂਜਿਆਂ ਨੂੰ ਵੀ ਰਜਾਉਂਦੇ ਹਨ। ਫਿਰ ਉਹ ਆਪ ਬਾਣੀ ਪੜ੍ਹਦੇ ਹਨ, ਵਿਚਾਰ ਪੜ੍ਹਦੇ ਹਨ, ਕੀਰਤੀ ਗਾਉਂਦੇ ਹਨ, ਫਿਰ ਦੁਨੀਆ ਦੇ ਵਿੱਚ ਵੀ ਉਹ ਲੰਗਰ ਵਰਤਾਉਂਦੇ ਹਨ। ਜਿਵੇਂ ਬਾਹਰੋਂ ਲੰਗਰ ਵਰਤਾਉਂਦਾ ਨਾ ਗੁਰਸਿੱਖ, ਭੋਜਨ ਸਰੀਰ ਦੀ ਤ੍ਰਿਪਤੀ ਵਾਸਤੇ ਲੰਗਰ ਵਰਤਾਇਆ ਜਾਂਦਾ, ਗੁਰਮੁਖ ਦੋਵਾਂ ਪੱਖੋਂ ਤੋਂ ਹੀ ਵਰਤਾਉਂਦਾ। ਉਹ ਬਾਹਰੋਂ ਤਾਂ ਦੁਨੀਆ ਦੀ ਭੁੱਖ ਤਾਰਦਾ ਹੀ ਹੈ ਲੰਗਰ ਵਰਤਾ ਕੇ ਸਰੀਰਕ ਤੌਰ ਤੇ, ਤੇ ਸਤਿਗੁਰੂ ਜੀ ਪੰਚਮ ਪਾਤਸ਼ਾਹ ਜੀ ਕਹਿੰਦੇ ਉਹ ਅੰਦਰੋਂ ਵੀ ਭੁੱਖ ਤਾਰਦਾ। ਫਿਰ ਉਹ ਨਾਮ ਬਾਣੀ ਦਾ ਭੋਜਨ ਵੀ ਵਰਤਾਉਂਦਾ ਹੈ, ਭਜਨ ਤੇ ਭੋਜਨ ਦੋਵੇਂ ਚੀਜ਼ਾਂ ਵਰਤਾਉਂਦਾ। ਤੇਰਾ ਜਨ ਨਿਰਤ ਕਰੇ, ਬਚਨ ਕਰਦੇ ਪ੍ਰਿਥਵੀ ਮਨ ਪਰਬੋਧੇ ਆਪਣਾ, ਪਾਛੇ ਅਵਰ ਰਝਾਵੈ। ਪਹਿਲੋਂ ਮਨ ਨੂੰ ਰਝਾ ਲੈਂਦਾ, ਫਿਰ ਹੋਰਨਾਂ ਨੂੰ ਵੀ ਰਝਾਉਂਦਾ। ਉਹ ਬਾਣੀ ਪੜ੍ਹ ਕੇ ਸੁਣਾਉਂਦਾ, ਵਿਚਾਰ ਸੁਣਾਉਂਦਾ ਕਿ ਦੂਜਾ ਵੀ ਕੋਈ ਭੁੱਖਾ ਨਾ ਰਹਿ ਜਾਵੇ, ਉਹ ਵੀ ਰੱਜ ਜਾਵੇ। ਬਾਣੀ ਸੁਣ ਲਵੇ, ਚਾਰ ਅੱਖਰ ਇਹਦੇ ਪੱਲੇ ਵੀ ਪੈ ਜਾਣ, ਇਹਦਾ ਮਨ ਵੀ ਰੱਜ ਜਾਵੇ, ਕਿਤੇ ਟਿਕ ਜਾਵੇ। RAM ਨਾਮ ਜਪ ਹਿਰਦੇ ਜਾਪੈ, ਮੁਖ ਤੇ ਸਗਲ ਸੁਨਾਵੈ। ਤੇ ਪਾਤਸ਼ਾਹ ਜੀ ਕਹਿੰਦੇ RAM ਨਾਮ ਜਪ ਹਿਰਦੇ ਜਾਪੈ, ਹਿਰਦੇ ਵਿੱਚੋਂ RAM ਦੇ ਨਾਮ ਨੂੰ ਜਪਦਾ ਰਹਿੰਦਾ। ਹਿਰਦੇ ਅੰਦਰੋਂ ਜਿਵੇਂ ਸਰੀਰ ਪੱਖੋਂ ਅਸੀਂ ਜਪਦੇ ਹਾਂ ਜੀਭਾਂ ਰਾਹੀਂ, ਫਿਰ ਗੁਰਮੁਖ ਦਾ ਹਿਰਦਾ ਵੀ ਜਪਦਾ, ਜੀਭ ਵੀ ਜਪਦੀ ਹੈ, ਹਿਰਦਾ ਵੀ ਜਪਦਾ। ਉਹ ਜਪ ਕੇ ਮੁਖ ਤੋਂ ਵੀ ਸਗਲ ਸੁਨਾਵੇ, ਫਿਰ ਮੁਖ ਤੋਂ ਸੁਣਾਉਂਦਾ ਆਪਣੇ ਗੁਰਸਿੱਖ ਪਿਆਰਿਆਂ ਨੂੰ, ਭਾਈਆਂ ਨੂੰ। ਮਹਾਰਾਜ ਜੀ ਕਹਿੰਦੇ ਆਪ ਜਪਦਾ, ਆਪ ਜਪੇ ਅਵਰਾ ਨਾਮ ਜਪਾਵੇ। ਬਚਨ ਕਰਦੇ ਨੇ ਮਹਾਰਾਜ, ਉਹ ਆਪ ਤਾਂ ਜਪਦਾ ਹੀ ਹੈ। ਗੁਰਮੁਖ ਭਗਤ ਜਨ ਸਤਪੁਰਸ਼ ਮਹਾਰਾਜ ਜੀ ਕਹਿੰਦੇ ਉਹ ਫਿਰ ਆਪ ਜਪੇ ਮੁਖ ਤੇ ਸਗਲ ਸੁਨਾਵੈ। ਉਹ ਮੁਖ ਤੋਂ ਬੋਲ ਕੇ ਵੀ, ਪੜ੍ਹ ਕੇ ਵੀ ਦੁਨੀਆ ਨੂੰ ਬਾਣੀ ਸੁਣਾਣਾ ਕਰਦਾ ਹੈ। ਕਰ ਸੰਗ ਸਾਧੂ ਚਰਨ ਪਖਾਰੈ, ਸੰਤ ਧੂੜ ਤਨ ਲਾਵੈ। ਉਹਦਾ ਸੁਭਾਅ ਕੈਸਾ ਹੁੰਦਾ? ਉਹ ਸਤਿਗੁਰਮੁਖਾਂ ਦੀ ਚਰਨ ਧੂੜ ਬਾਂਛਦਾ। ਕਰ ਸੰਗਤ ਸਾਧੂ, ਸੱਚੇ ਸਾਧੂ ਦੀ, ਮਾਲਕ ਦੀ ਨਾ, ਗੁਰੂ ਦੀ ਸੰਗਤ ਹੈ। ਸਾਧੂ ਪਰਮੇਸ਼ਰ ਹੈ। ਸੱਚੇ ਗੁਰੂ ਦੀ ਸੰਗਤ ਕਰਦਾ ਓਏ, ਉਹਦੇ ਸਤਿਗੁਰਾਂ ਦੀ ਚਰਨ ਧੂੜ ਨੂੰ ਬਾਂਛਦਾ, ਮਸਤਕ ਤੇ ਵਾਰ-ਵਾਰ ਲਾਂਦਾ। ਕਰ ਸੰਗਤ ਸਾਧੂ ਚਰਨ ਪਖਾਰੈ, ਉਹ ਚਰਨ ਸਤਿਗੁਰਾਂ ਦੇ ਕਵਲ ਹਿਰਦੇ ਵਿੱਚ ਧਾਰਦਾ। ਸਤ ਧੂਰ ਤਨ ਲਾਵੈ, ਸਤ ਪਰਮੇਸ਼ਰ ਦੇ ਦਰ ਦੀ ਧੂੜ ਤਨ ਨੂੰ ਲਾਉਣਾ ਕਰਦਾ ਕਿ ਮੇਰਾ ਤਨ ਤੇ ਮਨ ਦੋਵੇਂ ਹੀ ਨਿਰਮਲ ਬਣ ਜਾਣ, ਸੱਚੇ ਮਾਲਕ ਦੀ ਧੂੜ ਲੱਗ ਜਾਵੇ। ਇਹੀ ਮਤਲਬ ਹੈ ਨਾ ਮੱਥਾ ਟੇਕਣ ਦਾ। ਆਉਂਦੇ ਹਾਂ ਅਸੀਂ ਗੁਰੂ ਘਰ ਆਉਂਦੇ ਹਾਂ, ਗੁਰਸਿੱਖ ਦਾ ਇਹ ਫਰਜ਼ ਹੁੰਦਾ, ਉਹ ਆਣ ਕੇ ਸਤਿਗੁਰ ਦੇ ਚਰਨਾਂ ਤੇ ਮੱਥਾ ਤਾਂ ਹੀ ਰੱਖਦਾ ਕਿ ਮੈਨੂੰ ਸੱਚੇ ਮਾਲਕ ਦੇ ਚਰਨਾਂ ਦੀ ਧੂੜ ਮਸਤਕ ਤੇ ਲੱਗ ਜਾਵੇ, ਮੇਰੇ ਮਾੜੇ ਕਰਮ ਨਾਸ ਹੋ ਜਾਣ, ਮੇਰੇ ਸ਼ੁਭ ਰੇਖਾਵਾਂ ਜਾਗ ਜਾਣ। ਤਲੀਆਂ ਲਾਉਂਦੇ ਹਾਂ ਅਸੀਂ, ਤਲੀਆਂ ਦਾ ਵੀ ਇਹ ਮਤਲਬ ਹੁੰਦਾ, ਤਲੀਆਂ ਸਿੱਧੀਆਂ ਕਰਕੇ ਥੱਲੇ ਲਾਓ। ਗੁਰਸਿੱਖ ਦਾ ਮੱਥਾ ਇਹ ਹੁੰਦਾ ਕਿ ਤਲੀਆਂ ਸਿੱਧੀਆਂ ਕਰਕੇ ਮਸਤਕ ਰੱਖ ਕੇ, ਗੋਡੇ ਰੱਖ ਕੇ, ਪੈਰ ਰੱਖ ਕੇ ਮੱਥਾ ਟੇਕੇ। ਕਈ ਪੁੱਠੇ ਹੱਥ ਉੱਪਰ ਨੂੰ ਕਰਦਿਆਂ ਨੂੰ ਗਲਤ ਹੈ, ਕਿਉਂਕਿ ਗੁਰਸਿੱਖੀ ਦੇ ਵਿੱਚ ਮੱਥਾ ਤਲੀਆਂ ਥੱਲੇ ਲਾ ਕੇ ਮੱਥਾ ਟੇਕਿਆ ਜਾਂਦਾ, ਮਸਤਕ ਰੱਖ ਕੇ ਮੱਥਾ ਟੇਕਿਆ ਜਾਂਦਾ, ਤਾਂ ਕਿ ਸਾਡੇ ਚਰਨਾਂ, ਮਸਤਕ ਦੇ ਹੱਥਾਂ ਦੀ ਤਲੀਆਂ ਦੀਆਂ ਰੇਖਾਵਾਂ ਤੇ ਸੱਚੇ ਮਾਲਕ ਦੇ ਚਰਨਾਂ ਦੀ ਧੂੜ ਲੱਗ ਜਾਵੇ, ਸੰਗਤਾਂ ਦੀ ਚਰਨ ਧੂੜ ਲੱਗ ਜਾਵੇ, ਤਾਂ ਕਿ ਸਾਡੇ ਕਰਮ, ਮਾੜੇ ਕਰਮ ਲੇਖ ਖਤਮ ਹੋ ਜਾਣ। ਮਹਾਰਾਜ ਜੀ ਸ਼ੁਭ ਲੇਖ ਰੇਖਾਵਾਂ ਜਗਾ ਦੇਣ, ਸਾਨੂੰ ਕਿਸੇ ਬ੍ਰਾਹਮਣ ਕੋਲ ਨਾ ਜਾਣਾ ਪਵੇ, ਕਿਸੇ ਪੰਡਤ ਕੋਲ ਜਾ ਕੇ ਹੱਥ ਨਾ ਅੱਡਣਾ ਪਵੇ। ਤੇ ਸਾਡਾ ਵਿਸ਼ਵਾਸ ਹੀ ਨਹੀਂ ਹੈ। ਅਸੀਂ ਸਵੇਰੇ ਪਹਿਲਾਂ ਇੱਥੇ ਆ ਜਾਂਦੇ ਹਾਂ, ਇੱਥੇ ਚਰਨਾਂ ਤੇ ਚਰਨ ਮੱਥਾ ਤੇ ਰੱਖਦੇ ਹਾਂ, ਫਿਰ ਜਾ ਕੇ ਕਿਸੇ ਬ੍ਰਾਹਮਣ ਕੋਲ ਹੱਥ ਰੱਖਦੇ ਹਾਂ ਵੀ ਦੇਖੋ ਕਿ ਅੱਜ ਦਾ ਦਿਨ ਕਿਵੇਂ ਕਿਵੇਂ ਦਾ ਨਿਕਲੇਗਾ। ਜਿਹਨੂੰ ਆਪਣੇ ਦਿਨ ਦਾ ਨਹੀਂ ਪਤਾ, ਉਹ ਦੂਜਿਆਂ ਦਾ ਕੀ ਦੱਸੇਗਾ। ਦੁਨੀਆ ਦਾ ਮਾਲਕ ਦੇ ਚਰਨਾਂ ਤੇ ਜਦੋਂ ਆਪਣਾ ਮੱਥਾ ਰੱਖਤਾ, ਹੱਥ ਰੱਖਤੇ, ਫਿਰ ਸਾਰ ਜੇ ਵਿਸ਼ਵਾਸ ਹੈ ਨਾ ਸਾਡਾ, ਸੰਗਤ ਜੀਓ, ਜੇ ਵਿਸ਼ਵਾਸ ਹੈ ਫਿਰ ਕਿਤੇ ਜਾਣ ਦੀ ਲੋੜ ਨਹੀਂ। ਸੱਚਾ ਮਾਲਕ ਹੀ ਅੰਗ ਸੰਗ ਰਹਿੰਦਾ, ਸਾਡੇ ਮਾੜੀਆਂ ਰੇਖਾਵਾਂ ਉਹ ਮਿਟਾ ਦਿੰਦੇ ਨੇ ਮਹਾਰਾਜ, ਸ਼ੁਭ ਕਰਮ ਜਾਗ ਜਾਂਦੇ ਹਨ, ਕਿਉਂਕਿ ਮਸਤਕ ਤੇ ਸੱਚਾ ਗੁਰੂ ਹੱਥ ਰੱਖਦਾ। ਮਹਾਰਾਜ ਜੀ ਬਚਨ ਕਰਦੇ ਨੇ, ਕੋਈ ਬਾਣੀ ਝੂਠ ਥੋੜਾ ਕਹਿੰਦੀ ਹੈ। ਸਮਰੱਥ ਗੁਰੂ ਸਿਰ ਹੱਥ ਧਰਿਓ। ਜਦੋਂ ਸਮਰੱਥ ਗੁਰੂ ਨੇ ਗੁਰੂ ਦੇ ਚਰਨਾਂ ਤੇ ਅਸੀਂ ਮੱਥਾ ਰੱਖਾਂਗੇ ਤੇ ਸਮਰੱਥ ਗੁਰੂ ਸਿਰ ਤੇ ਹੱਥ ਰੱਖਦਾ। ਤੇ ਜੇ ਸਮਰੱਥ ਗੁਰੂ ਤੇ ਵਿਸ਼ਵਾਸ ਹੀ ਨਹੀਂ ਹੈ, ਦੂਜਿਆਂ ਤੇ ਕੱਚਿਆਂ ਪਿੱਲਿਆਂ ਤੇ ਹੈ, ਫਿਰ ਆਉਣ ਦੀ ਵੀ ਲੋੜ ਨਹੀਂ, ਫਿਰ ਤਾਂ ਲੋੜ ਹੀ ਨਹੀਂ ਉਹਨਾਂ ਦੇ ਸਿਰ ਜਾ ਕੇ ਰੱਖ ਦਈਏ। ਇੱਥੇ ਸਮਰੱਥ ਗੁਰੂ ਹੈ, ਜਦੋਂ ਇਹਦੇ ਤੇ ਮੱਥਾ ਰੱਖਦੇ ਹਾਂ, ਨਮਸਕਾਰ ਕਰਦੇ ਹਾਂ, ਘਰੋਂ ਤੁਰਦੇ ਹਾਂ, ਉਦੋਂ ਹੀ ਸਾਡੀ ਚਾਲ ਨੂੰ ਸਮਝਣ ਦਾ ਉਹ ਦੁਨੀਆ ਦਾ ਮਾਲਕ ਹੈ। ਕੋਈ ਦੁਨਿਆਵੀ ਰਾਜਾ ਨਹੀਂ ਬੈਠਾ ਕਿਹੜਾ ਸਮਝ ਨਾ ਸਕੇ ਸਾਨੂੰ। ਉਹ ਤਾਂ ਘਰ ਬੈਠਿਆਂ ਦੀ ਇੱਕ ਇੱਕ ਗੱਲ ਜਾਣਦਾ। ਅਸੀਂ ਭੁੱਲ ਜਾਂਦੇ ਹਾਂ ਕਿ ਅਸੀਂ ਆਮ ਰਾਜਾ ਸਮਝ ਕੇ ਆਉਂਦੇ ਹਾਂ ਕਿ ਮਹਾਰਾਜ ਨੂੰ ਕਹਿਣ ਤੋਂ ਬਿਨਾਂ ਸੁਣਨਾ ਨਹੀਂ ਹੈ। ਜਦੋਂ ਦਿਲ 'ਚ ਕੋਈ ਗੱਲ ਆ ਗਈ ਨਾ ਸਾਡੇ, ਮਹਾਰਾਜ ਤੋਂ ਵੀ ਸਮਝ ਲੈਂਦੇ ਹਨ। ਭਾਈ ਗੋਪਾਲਾ ਜੀ ਨੇ ਜਪਜੀ ਸਾਹਿਬ ਪੜ੍ਹਿਆ ਸੀ, ਫਿਰ ਮਨ ਦੇ ਵਿੱਚ ਮਹਾਰਾਜ ਨੇ ਗੁਰਤਾ ਗੱਦੀ ਦੀ ਤਿਆਰੀ ਕਰ ਲਈ ਸੀ ਕਿ ਗੁਰਤਾ ਗੱਦੀ ਸੌਂਪ ਦਿੰਦੇ ਹਾਂ। ਬਹੁਤ ਸੁੱਧ ਪਾਠ ਕੀਤਾ ਜਪਜੀ ਸਾਹਿਬ ਦਾ। ਤੇ ਸਿੱਖ ਦੇ ਮਨ ਦੇ ਵਿੱਚ ਖਿਆਲ ਜਾਗ ਪਿਆ, ਮਨ ਜਿਹੜਾ ਨਾ ਉਖੜ ਗਿਆ, ਖਿਆਲ ਜਾਗ ਗਿਆ ਕਿ ਮਹਾਰਾਜ ਜੀ ਉਹਨੂੰ ਇਹ ਘੋੜਾ ਦੇ ਦੇਣ। ਤੇ ਸਤਿਗੁਰੂ ਜੀ ਜਾਣ ਗਏ ਸੀ। ਜਦੋਂ ਪਾਠ ਦੀ ਸਮਾਪਤੀ ਹੋਈ ਨਾ, ਮਹਾਰਾਜ ਨੇ ਕਹਿ ਦਿੱਤਾ ਸੀ, ਭਾਈ ਗੋਪਾਲਾ, ਅਸੀਂ ਤਾਂ ਗੁਰਤਾ ਗੱਦੀ ਦੇਣ ਨੂੰ ਤਿਆਰ ਸੀ, ਬਹੁਤ ਪ੍ਰਸੰਨ ਸੀ, ਬਹੁਤ ਸੋਹਣਾ ਸੁੱਧ ਪਾਠ ਕੀਤਾ ਤੁਸੀਂ, ਪਰ ਤੁਹਾਡਾ ਖਿਆਲ ਟੁੱਟ ਗਿਆ, ਤੁਸੀਂ ਮਨ ਦੇ ਵਿੱਚ ਲਾਲਚ ਕਰ ਲਿਆ ਸਾਡੇ ਘੋੜੇ ਦਾ, ਤੇ ਉਹੀ ਘੋੜਾ ਮਹਾਰਾਜ ਨੇ ਅਰਪਣ ਕਰਤਾ ਸੀ ਗੁਰਸਿੱਖ ਨੂੰ। ਉਹ ਤਾਂ ਜਦੋਂ ਬਾਣੀ ਪੜ੍ਹਦੇ ਹਾਂ, ਬਾਣੀ ਸੁਣਦੇ ਹਾਂ, ਸਾਡਾ ਖਿਆਲ ਸਭ ਕੁਛ ਮਹਾਰਾਜ ਜੀ ਜਾਣਦੇ ਹਨ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਣਤ। ਉਹਦੇ ਤੋਂ ਪਿਆਰਿਓ ਕੀ ਲੁਕਿਆ, ਆਪਣੇ ਆਪ ਤੋਂ ਇੱਕ ਦੂਜੇ ਤੋਂ ਲੁਕਾਉਂਦੇ ਹਾਂ, ਆਪਣੀ ਸਮਝ ਨਹੀਂ, ਕਿਉਂਕਿ ਗੁਰੂ ਤੇ ਸਭ ਕੁਛ ਜਾਣਦਾ, ਉਹ ਸਮਰੱਥ ਹੈ। ਤੇ ਮਹਾਰਾਜ ਜੀ ਇਸ ਸ਼ਬਦ ਵਿੱਚ ਸਾਨੂੰ ਸਮਝਾ ਵੀ ਰਹੇ ਹਨ। ਪ੍ਰਥਮੇ ਮਨ ਪਰਬੋਧੇ ਆਪਣਾ, ਪਾਛੇ ਅਵਰ ਰਿਝਾਵੈ। ਗੁਰਮੁਖਾਂ ਦਾ ਸੁਭਾਅ ਹੁੰਦਾ ਮਨ ਨੂੰ ਆਪਣੇ ਨੂੰ ਤਾਂ ਰਿਝਾਉਂਦੇ ਹਨ ਬਾਣੀ ਪੜ੍ਹ ਕੇ, ਉਹ ਲੁਕਾਉਂਦੇ ਨਹੀਂ, ਫਿਰ ਦੂਜਿਆਂ ਨੂੰ ਵੀ ਸੁਣਾਉਂਦੇ ਹਨ, ਦੂਜਿਆਂ ਦਾ ਵੀ ਭਲਾ ਕਰਦੇ ਹਨ। ਰਾਮ ਨਾਮ ਜਪ ਹਿਰਦੇ ਜਾਪੈ, ਮੁਖ ਤੇ ਸਗਲ ਸੁਨਾਵੈ। ਮਹਾਰਾਜ ਜੀ ਕਹਿੰਦੇ ਫਿਰ ਮੁਖ ਤੋਂ ਵੀ ਸੁਣਾਣਾ ਕਰਦੇ ਹਨ। ਕਰ ਸਾ ਸੰਗ ਸਾਧੂ ਚਰਨ ਪਖਾਰੈ, ਸੰਤ ਧੂੜ ਤਨ ਲਾਵੈ। ਸੁਭਾਅ ਹੁੰਦਾ ਗੁਰਮੁਖ ਸਦਾ ਹੀ ਸੱਚੇ ਮਾਲਕ ਦੇ ਚਰਨ ਧੂੜ ਤਨ ਤੇ ਲਾਣਾ ਕਰਦੇ ਹਨ। ਮਨ ਤਨ ਅਰਪ ਧਰੇ ਗੁਰ ਆਗੈ, ਸਤ ਪਦਾਰਥ ਪਾਵੈ। ਫਿਰ ਇੱਥੋਂ ਜਦੋਂ ਸਭ ਕੁਝ ਮਿਲ ਗਿਆ, ਸਤਿਗੁਰੂ ਜੀ ਕਹਿੰਦੇ ਫਿਰ ਕਿਤੇ ਭੱਜਣ ਦੀ ਲੋੜ ਨਹੀਂ। ਗੁਰਸਿੱਖ ਮਨ ਨੂੰ ਮਨ ਅਤੇ ਤਨ ਸੌਂਪ ਕੇ ਮਹਾਰਾਜ ਕੋਲ ਆਉਂਦਾ। ਸਤਿਗੁਰੂ ਜੀ ਕਹਿ ਵੀ ਰਹੇ ਹਨ, ਬਚਨ ਵੀ ਕਰ ਰਹੇ ਹਨ, ਮਨ ਤਨ ਅਰਪ ਧਰੇ ਗੁਰ ਆਗੈ। ਗੁਰਸਿੱਖ ਮਨ ਅਤੇ ਤਨ ਉਹਦੇ ਚਰਨਾਂ ਤੇ ਅਰਪਣ ਕਰ ਦਿੰਦਾ, ਧਰਦਾ ਉਹਦੇ ਚਰਨਾਂ ਤੇ ਮਨ ਤਨ ਤੇ ਗੁਰ ਆਗੇ ਸੱਤ ਪਦਾਰਥ ਪਾਵੇ, ਸੱਤ ਪਦਾਰਥ ਲੈ ਕੇ ਚਲਾ ਜਾਂਦਾ, ਸਭ ਕੁਝ ਪ੍ਰਾਪਤ ਕਰ ਲੈਂਦਾ। ਜੋ ਜੋ ਸੁਨੈ ਪੇਖੈ ਲਾਏ ਸਰਧਾ, ਤਾ ਕਾ ਜਨਮ ਮਰਨ ਦੁਖ ਭਾਗੈ।
ਤੇ ਮਹਾਰਾਜ ਜੀ ਕਹਿੰਦੇ ਸ਼ਰਧਾ ਲਾ ਕੇ ਜਦੋਂ ਕੋਈ ਸੁਣਦਾ ਨਾ ਬਾਣੀ, ਆਨੰਦ ਦੇ ਨਾਲ, ਸ਼ਰਧਾ ਦੇ ਨਾਲ, ਚਾਅ ਦੇ ਨਾਲ ਬਾਣੀ ਸੁਣਨ ਦਾ ਕੋਈ ਗੁਰਸਿੱਖ ਪਿਆਰਾ ਤੇ ਪ੍ਰਾਪਤੀ ਹੁੰਦੀ ਹੈ। ਫਿਰ ਜੋ ਜੋ ਸੁਣੈ ਪੇਖੈ ਲਾਏ, ਕਹਿੰਦੇ ਜੋ ਜੋ ਗੁਰਸਿੱਖ ਸੁਣਦਾ ਨਾ, ਪੇਖੇ ਲਾਏ, ਸ਼ਰਧਾ ਲਾ ਕੇ, ਮਨ ਲਾ ਕੇ, ਐਨੂੰ ਇਕਾਗਰ ਚਿੱਤ ਹੋ ਕੇ ਪਿਆਰ ਨਾਲ ਬੈਠ ਕੇ, ਤਾਂ ਕਾ ਜਨਮ ਮਰਨ ਦੁੱਖ ਭਾਗੈ। ਜਵਾਬ ਦਿੱਤਾ ਮਹਾਰਾਜ ਨੇ, ਇਹ ਉਹਦਾ ਜਨਮ ਮਰਨ ਕੱਟਿਆ ਜਾਂਦਾ ਭਾਈ। ਇੰਨਾ ਵੱਡਾ ਫਲ ਹੈ ਬਾਣੀ ਸੁਣਨ ਦਾ ਚਾਅ ਦੇ ਨਾਲ ਮਨ ਕਰਕੇ। ਜਦੋਂ ਅਸੀਂ ਗੁਰ ਮਹਾਰਾਜ ਜੀ ਵਿਚਾਰ ਸੁਣਦੇ ਹਾਂ ਨਾ ਬਾਣੀ, ਤੇ ਮਹਾਰਾਜ ਜੀ ਨੇ ਫਲ ਵੀ ਦੱਸਤਾ ਸਾਨੂੰ, ਕਹਿੰਦੇ ਜਨਮ ਮਰਨ ਦੁੱਖ ਭਾਗੈ, ਇਹ ਦੁੱਖ ਕੱਟਿਆ ਜਾਂਦਾ, ਜੰਮਣ ਮਰਨ ਤੋਂ ਆਤਮਾ ਭਾਈ ਬਚ ਜਾਂਦੀ ਹੈ। ਐਸੀ ਨਿਰਤ ਨਰਕ ਨਿਵਾਰੈ, ਨਾਨਕ ਗੁਰਮੁਖ ਜਾਗੈ। ਤੇ ਮਹਾਰਾਜ ਜੀ ਕਹਿੰਦੇ ਐਸੀ ਨਿਰਤਕਾਰੀ ਹੈ ਨਾ ਜਿਹੜੀ ਗੁਰਸਿੱਖ ਕਰਦੇ ਹਨ, ਕਹਿੰਦੇ ਉਹ ਨਰਕਾਂ ਤੋਂ ਬਚਾਉਂਦੀ ਹੈ। ਤੇ ਜਿਹੜੇ ਲੋਕ ਭੰਗੜੇ ਪਾਉਂਦੇ ਹਨ ਤੇ ਉਹ ਨਰਕਾਂ ਦਾ ਦਵਾਰ ਖੋਲ੍ਹਦੀ ਹੈ। ਬਾਹਰਲੀ ਨਿਰਤਕਾਰੀ ਨਾ ਜਿਹੜੀ ਪੇਸ਼ਕਾਰੀ, ਕਿਸੇ ਅੱਗੇ ਭੰਗੜਾ ਦਿਖਾਈ ਜਾਣਾ, ਨਾਚ ਦਿਖਾਈ ਜਾਣਾ, ਉਹ ਨਰਕਾਂ ਨੂੰ ਤੋਰਦੀ ਹੈ ਮਨੁੱਖ ਨੂੰ। ਪਰ ਗੁਰਸਿੱਖਾਂ ਦੀ ਨਿਰਤਕਾਰੀ ਨਾਮ ਦੀ ਜਿਹੜੀ ਮਹਾਰਾਜ ਜੀ ਕਹਿੰਦੇ ਭੌਜਲ ਤੋਂ ਪਾਰ ਕਰ ਦਿੰਦੀ ਹੈ। ਨਾਨਕ ਗੁਰਮੁਖ ਜਾਗੈ, ਗੁਰਮੁਖ ਜਿਹੜੇ ਨੇ ਉਹ ਜਾਗਦੇ ਰਹਿੰਦੇ ਹਨ, ਸੁਚੇਤ ਰਹਿੰਦੇ ਹਨ ਚੀਜ਼ਾਂ ਤੋਂ। ਉਹ ਸਦਾ ਹੀ ਸੱਚੇ ਮਾਲਕ ਦੀ ਬਾਣੀ ਰਾਹੀਂ ਨਿਰਤਕਾਰੀ ਕਰਦੇ ਹਨ। ਅੰਦਰੋਂ ਚਾਅ ਦੇ ਨਾਲ ਬਾਣੀ ਪੜ੍ਹਦੇ ਹਨ, ਅੰਦਰੋਂ ਮਨ ਦੇ ਨਾਲ ਬਾਣੀ ਪੜ੍ਹਦੇ ਹਨ ਤੇ ਮਨ ਦੇ ਨਾਲ ਹਿਰਦੇ ਵਿੱਚ ਵਸਾ ਕੇ ਉਹਦਾ ਹੀ ਆਨੰਦ ਲੈ ਲੈਂਦੇ ਹਨ। ਐਸੀ ਉਹਨਾਂ ਦੀ ਅਵਸਥਾ ਬਣ ਜਾਂਦੀ ਹੈ। ਇਹ ਭਾਈ ਸ਼ਬਦ ਦੀ ਵਿਚਾਰ ਹੈ। ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ। ਬਾਣੀ ਪੜ੍ਹਦੇ, ਸੇਵਾ ਨਿਭਾਉਂਦੇ, ਵਿਚਾਰ ਕਰਦੇ ਜੀ। ਅਨੇਕਾਂ ਭੁੱਲਾਂ ਹੋ ਜਾਂਦੀਆਂ ਨੇ, ਮਹਾਰਾਜ ਸੁਮੱਤ ਬਖਸ਼ਣ। ਆਈਆਂ ਮਾਈ ਭਾਈ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ, ਸਤਿਨਾਮ।